ਕੈਨੇਡਾ ਵਿੱਚ ਰਹਿ ਰਹੇ ਵਿਦੇਸ਼ੀਆਂ ਨੂੰ ਪੀਆਰ ਵਿੱਚ ਦਿੱਤੀ ਜਾਵੇਗੀ ਤਰਜੀਹ। ਓਟਵਾ ਇਮੀਗ੍ਰੇਸ਼ਨ ਮੰਤਰੀ ਲੀਨਾ ਡਾਇਬ ਦਾ ਕਹਿਣਾ ਹੈ ਕਿ ਉਨ੍ਹਾਂ ਦਾ ਵਿਭਾਗ ਇੱਥੇ ਵਸਣ ਲਈ ਵਿਦੇਸ਼ਾਂ ਤੋਂ ਅਪਲਾਈ ਕਰਨ ਵਾਲੇ ਲੋਕਾਂ ਨਾਲੋਂ ਕੈਨੇਡਾ ਵਿੱਚ ਰਹਿ ਰਹੇ ਵਿਦੇਸ਼ੀਆਂ ਨੂੰ ਪੀਆਰ ਲਈ ਤਰਜੀਹ ਦੇਵੇਗਾ, ਜਦ ਕਿ ਉਨ੍ਹਾਂ ਨੇ ਪ੍ਰਵਾਸੀਆਂ ਦੀ ਗਿਣਤੀ ਦੇ ਹੋਰ ਵੇਰਵੇ ਪ੍ਰਕਾਸ਼ਿਤ ਕੀਤੇ ਹਨ, ਜਿਨ੍ਹਾਂ ਨੂੰ ਅਗਲੇ 3 ਸਾਲਾਂ ਵਿੱਚ ਇੱਥੇ ਵਸਣ ਦੀ ਇਜਾਜ਼ਤ ਦਿੱਤੀ ਜਾਵੇਗੀ। ਮੰਗਲਵਾਰ ਪੇਸ਼ ਕੀਤੇ ਬਜਟ ਵਿੱਚ ਅਗਲੇ 3 ਸਾਲਾਂ ਵਿੱਚ ਪੀਆਰ ਦੀ ਗਿਣਤੀ 3,80,000 ਪ੍ਰਤੀ ਸਾਲ ਤੱਕ ਰੱਖਣ ਦੀਆਂ ਯੋਜਨਾਵਾਂ ਨਿਰਧਾਰਤ ਕੀਤੀਆਂ ਗਈਆਂ ਹਨ। ਪਰ Immigration, Refugees and Citizenship Canada ਵੱਲੋਂ ਪ੍ਰਕਾਸ਼ਿਤ ਅੰਕੜੇ ਦੱਸਦੇ ਹਨ ਕਿ ਇੱਕ ਮੁਸ਼ਤ ਪਹਿਲਕਦਮੀਆਂ ਰਾਹੀਂ ਅਗਲੇ 2 ਸਾਲਾਂ ਵਿੱਚ ਸਰਕਾਰੀ ਟੀਚਿਆਂ ਵਿੱਚ ਹੋਰ 1,48,000 ਪੀਆਰ ਨੂੰ ਸ਼ਾਮਲ ਕੀਤਾ ਜਾਵੇਗਾ। ਇਨ੍ਹਾਂ ਵਿੱਚ 1,15,000 ਸ਼ਰਨਾਰਥੀ ਹਨ, ਜਿਨ੍ਹਾਂ ਨੂੰ ਸਰਕਾਰ ਵੱਲੋਂ ਤੈਅ ਕੀਤੇ ਸਾਲਾਨਾ ਟੀਚਿਆਂ ਤੋਂ ਉੱਪਰ ਅਗਲੇ 2 ਸਾਲਾਂ ਵਿੱਚ ਇੱਥੇ ਸਥਾਈ ਤੌਰ 'ਤੇ ਰਹਿਣ ਦੀ ਇਜਾਜ਼ਤ ਦਿੱਤੀ ਜਾਵੇਗੀ। ਸਰਕਾਰ ਦੀ 2026 ਅਤੇ 2027 ਵਿੱਚ 33,000 ਹੋਰ ਵਰਕ ਪਰਮਿਟ ਧਾਰਕਾਂ ਨੂੰ ਪੀਆਰ ਦੇਣ ਦੀਆਂ ਵੀ ਯੋਜਨਾਵਾਂ ਹਨ। ਬੁੱਧਵਾਰ ਨੂੰ ਪ੍ਰਕਾਸ਼ਿਤ ਸਮੁੱਚੀ ਇਮੀਗ੍ਰੇਸ਼ਨ ਪੱਧਰ ਦੀ ਯੋਜਨਾ ਨੂੰ ਪੇਸ਼ ਕਰਦਿਆਂ ਮਿਸ ਡਾਇਬ ਨੇ ਕਿਹਾ ਕਿ ਉਨ੍ਹਾਂ ਦਾ ਵਿਭਾਗ ਕੈਨੇਡਾ ਵਿੱਚ ਪਹਿਲਾਂ ਤੋਂ ਰਹਿ ਰਹੇ ਅਤੇ ਵਸ ਚੁੱਕੇ ਆਰਜ਼ੀ ਰੈਜ਼ੀਡੈਂਟਸ ਨੂੰ ਪੀਆਰ ਲਈ ਤਰਜੀਹ ਦੇਵੇਗਾ ਅਤੇ ਨਵੇਂ ਆਉਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਕਟੌਤੀ ਕਰੇਗਾ। ਇਸ ਨਾਲ ਸਾਡੇ ਬੁਨਿਆਦੀ ਢਾਂਚੇ ਅਤੇ ਸਮਾਜਿਕ ਸੇਵਾਵਾਂ 'ਤੇ ਦਬਾਅ ਘਟਾਉਣ ਵਿੱਚ ਮਦਦ ਮਿਲੇਗੀ। ਇਹ ਬਜਟ ਟਰੰਪ ਤੋਂ ਬਚਾਅ ਦੀ ਯੋਜਨਾ ਹੈ। ਮੰਗਲਵਾਰ ਫੈਡਰਲ ਸਰਕਾਰ ਨੇ ਆਰਜ਼ੀ ਰੈਜ਼ੀਡੈਂਟਸ ਦੀ ਗਿਣਤੀ ਵਿੱਚ ਨਾਟਕੀ ਕਟੌਤੀ ਦਾ ਐਲਾਨ ਕਰਦਿਆਂ ਕਿਹਾ ਕਿ ਅਗਲੇ 3 ਸਾਲਾਂ ਵਿੱਚ ਕੈਨੇਡਾ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਨੂੰ ਅੱਧਾ ਕਰ ਦਿੱਤਾ ਜਾਵੇਗਾ, ਜਦਕਿ ਪੀਆਰ ਦੀ ਗਿਣਤੀ ਸਥਿਰ ਰੱਖੀ ਜਾਵੇਗੀ। ਸਾਲਾਨਾ ਪੱਧਰ ਦੀ ਯੋਜਨਾ ਦਾ ਬਜਟ ਵਿੱਚ ਖੁਲਾਸਾ ਅਸਾਧਾਰਨ ਸੀ ਅਤੇ ਇਸ ਦੀ ਅਗਵਾਈ ਇਮੀਗ੍ਰੇਸ਼ਨ ਮੰਤਰੀ ਦੀ ਬਜਾਏ ਵਿੱਤ ਮੰਤਰੀ ਫਰਾਂਕੋਇਸ ਫਿਲਿਪ ਸ਼ੈਂਪੇਨ ਕਰ ਰਹੇ ਸਨ। ਮਾਂਟਰੀਅਲ ਵਿੱਚ ਕਾਰੋਬਾਰੀ ਦਰਸ਼ਕਾਂ ਨੂੰ ਸੰਬੋਧਨ ਕਰਦਿਆਂ ਸ਼ੈਂਪੇਨ ਨੇ ਕਿਹਾ ਕਿ ਕੁਝ ਲੋਕ ਕੈਨੇਡਾ ਵਿੱਚ ਲੰਮੇ ਸਮੇਂ ਤੋਂ ਰਹਿ ਰਹੇ ਹਨ ਅਤੇ ਸਾਨੂੰ ਉਨ੍ਹਾਂ ਨੂੰ ਪੀਆਰ ਦੇ ਰਸਤੇ 'ਤੇ ਲਿਆਉਣਾ ਚਾਹੀਦਾ ਹੈ। ਜੇਕਰ ਤੁਹਾਨੂੰ ਰਹਿੰਦਿਆਂ 4 ਜਾਂ 5 ਸਾਲ ਹੋ ਗਏ ਹਨ ਅਤੇ ਛੋਟੇ ਬੱਚੇ ਹਾਈ ਸਕੂਲ ਜਾ ਰਹੇ ਹਨ, ਤਾਂ ਤੁਸੀਂ ਸੱਚਮੁੱਚ ਆਰਜ਼ੀ ਨਹੀਂ। ਇਸ ਲਈ ਸਾਨੂੰ ਇਸ ਨੂੰ ਉਸਾਰੂ ਤਰੀਕੇ ਨਾਲ ਦੇਖਣਾ ਪਵੇਗਾ। ਸਰਕਾਰ ਕੈਨੇਡਾ ਪਹੁੰਚਣ ਵਾਲੇ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਗਿਣਤੀ ਜਿਹੜੇ ਆ ਰਹੇ ਹਨ, ਇਸ ਸਾਲ 82,000 ਤੋਂ ਘਟਾ ਕੇ ਅਗਲੇ ਸਾਲ 60,000 ਅਤੇ 2027 ਅਤੇ 2028 ਵਿੱਚ 50,000 ਕਰਨ ਦਾ ਟੀਚਾ ਰੱਖ ਰਹੀ ਹੈ। ਪਰ ਆਰਜ਼ੀ ਵਿਦੇਸ਼ੀ ਕਾਮਿਆਂ ਦੇ ਇਹਨਾਂ ਟੀਚਿਆਂ ਤੋਂ ਮੌਸਮੀ ਕਾਮਿਆਂ ਨੂੰ ਬਾਹਰ ਰੱਖਿਆ ਗਿਆ ਹੈ, ਜਿਹੜੇ ਉਸੇ ਸਾਲ ਕੈਨੇਡਾ ਵਿੱਚ ਦਾਖਲ ਹੋ ਕੇ ਵਾਪਸ ਚਲੇ ਜਾਂਦੇ ਹਨ, ਜਿਵੇਂ ਫਲ ਤੋੜਨ ਵਾਲੇ ਅਤੇ ਦੂਸਰੇ ਘੱਟ ਤਨਖਾਹ ਵਾਲੇ ਕਾਮੇ, ਜਿਹੜੇ ਇੱਥੇ 270 ਦਿਨ ਤੋਂ ਘੱਟ ਕੰਮ ਕਰਦੇ ਹਨ। ਇਮੀਗ੍ਰੇਸ਼ਨ ਬਲੂਪ੍ਰਿੰਟ ਆਰਜ਼ੀ ਰੈਜ਼ੀਡੈਂਟਸ ਦੀ ਸਥਿਤੀ ਘਟਾ ਰਿਹਾ ਹੈ, ਜਿਨ੍ਹਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਵੀ ਸ਼ਾਮਲ ਹਨ, ਅਤੇ ਕੈਨੇਡਾ 2025 ਵਿੱਚ 673,650 ਦਾਖਲ ਕੀਤੇ ਲੋਕਾਂ ਦੀ ਬਜਾਏ ਅਗਲੇ ਸਾਲ 385,000 ਲੋਕਾਂ ਨੂੰ ਆਉਣ ਦੀ ਇਜਾਜ਼ਤ ਦੇਵੇਗਾ। 2027 ਅਤੇ 2028 ਵਿੱਚ ਆਰਜ਼ੀ ਰੈਜ਼ੀਡੈਂਟਸ ਦੀ ਗਿਣਤੀ ਵਿੱਚ ਹੋਰ ਕਟੌਤੀ ਕਰਕੇ 370,000 ਕਰ ਦਿੱਤੀ ਜਾਵੇਗੀ।